ਪਿਛਲੇ 18 ਘੰਟਿਆਂ ਤੋਂ ਬਿਜਲੀ ਗੁੱਲ। ਬਿਜਲੀ ਮਹਿਕਮੇ ਨੇ ਲੋਕਾਂ ਦਾ ਫੋਨ ਚੁੱਕਣਾ ਕੀਤਾ ਬੰਦ। ਲਗਾਤਾਰ ਪਰੇਸ਼ਾਨੀ ਨਾਲ ਜੂਝ ਰਹੇ ਇਸ ਇਲਾਕੇ ਦੇ ਲੋਕ। ਬੀਤੀ ਦੇਰ ਰਾਤ ਮੌਸਮ ਖਰਾਬ ਹੋਣ ਕਾਰਨ ਲੋਕਾਂ ਨੂੰ ਕਾਫੀ ਵੱਡੇ ਨੁਕਸਾਨ ਝੱਲਣੇ ਪਏ ਨੇ। ਦੱਸ ਦਈਏ ਕਿ ਤੇਜ਼ ਹਨੇਰੀ ਆਉਣ ਦੇ ਕਾਰਨ ਲੁਧਿਆਣਾ ਦੇ ਬਸੰਤ ਐਵਨਿਊ ਦੇ ਵਿੱਚ ਪਿਛਲੇ 18 ਘੰਟਿਆਂ ਤੋਂ ਬਿਜਲੀ ਬੰਦ ਹੈ, ਜਿਸ ਦੇ ਚੱਲਦੇ ਬਿਜਲੀ ਨਾ ਹੋਣ ਕਾਰਨ ਆਮ ਲੋਕਾਂ ਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਬਿਨਾਂ ਪਾਣੀ ਤੇ ਬਿਜਲੀ ਤੋਂ ਪਰੇਸ਼ਾਨ ਇਹਨਾਂ ਲੋਕਾਂ ਦੇ ਵੱਲੋਂ ਬਿਜਲੀ ਮਹਿਕਮੇ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਜਦੋਂ ਇਸ ਸੰਬੰਧੀ ਇਲਾਕਾ ਨਿਵਾਸੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਪਿਛਲੇ 18 ਘੰਟਿਆਂ ਤੋਂ ਉਹਨਾਂ ਦੇ ਇਲਾਕੇ ਦੇ ਵਿੱਚ ਲਾਈਟ ਅਤੇ ਪਾਣੀ ਨਹੀਂ ਹੈ, ਜਿਸ ਦੇ ਕਾਰਨ ਉਹਨਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਕਈ ਵਾਰ ਬਿਜਲੀ ਵਿਭਾਗ ਨੂੰ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਗਈ ਹੈ, ਪਰ ਵਿਭਾਗ ਦੇ ਵੱਲੋਂ ਕੋਈ ਵੀ ਗੌਰ ਨਹੀਂ ਕੀਤਾ ਜਾ ਰਿਹਾ ਹੈ ਤੇ ਨਾ ਹੀ ਹੁਣ ਤੱਕ ਉਹਨਾਂ ਦੇ ਇਲਾਕੇ ਦੇ ਵਿੱਚ ਕੋਈ ਵਿਅਕਤੀ ਬਿਜਲੀ ਸਹੀ ਕਰਨ ਆਇਆ।
ਕੋਈ ਅਟੈਂਡ ਨਹੀਂ ਕਰਦਾ। ਆਹ ਦੇਖ ਲਓ, ਹੁਣ ਬਿਜਲੀ ਵਾਲਿਆਂ ਨੂੰ ਲਾਈਏ, ਉਹਨਾਂ ਦਾ ਜਵਾਬ ਦੇਖ ਲਓ ਕੀ ਆਉਂਦਾ। ਇਹੀ ਕੁਛ ਉਹਨਾਂ ਦਾ ਆਉਂਦਾ, ਹਮੇਸ਼ਾ ਉਹੀ ਆਉਂਦਾ, हम ਬਿਜ਼ੀ हैं, हम ਇਹ ਉਠਾਨੇ हैं। उसके बाद हम ਉਹ ਦੂਜਾ ਜੋ ਹੈ ਨਾ ਮਾਡਲ ਟਾਊਨ ਦਾ ਪਾਵਰ ਹਾਊਸ ਆ, ਉਹਨੂੰ ਰਿੰਗ ਕਰਦੇ ਆ, ਉਹ ਵੀ ਨਹੀਂ ਉਠਾਉਂਦਾ। ਫਿਰ ਮੈਂ ਜੇਈ ਨੂੰ ਰਿੰਗ ਕੀਤਾ, ਉਹਨੇ ਨਹੀਂ ਉਠਾਇਆ। ਸੀ ਨੂੰ ਰਿੰਗ ਕੀਤਾ, ਉਹਨੂੰ ਉਠਾਇਆ। ਐਮਐਲਏ ਦਫ਼ਤਰ 'ਚ ਰਿੰਗ ਕੀਤਾ, ਉਹਨੇ ਕਹਿੰਦਾ ਜੀ ਮੈਂ ਕਰਕੇ ਦੂੰਗਾ, ਮੈਨੂੰ ਮੈਸੇਜ ਭੇਜ ਦਿਓ। ਉਹ ਤੋਂ ਬਾਅਦ ਉਹਦਾ ਵੀ ਬੰਦ ਆ ਰਿਹਾ। ਹੁਣ ਅਸੀਂ ਫਿਰ ਪ੍ਰੈਸ ਵਾਲਿਆਂ ਨੂੰ ਫਾਈਨਲੀ ਆ ਕੇ ਰਿਕੁਐਸਟ ਕੀਤੀ ਹੈ ਵੀ ਦੇਖੋ, ਆ ਕੇ ਦੇਖ ਲਓ ਸਾਡੀ ਕੀ ਹਾਲਤ ਹੈ। ਕੋਈ ਸਾਡੀ ਸੁਣ ਨਹੀਂ ਰਿਹਾ।
ਕਹਿਣ ਦਾ ਮਤਲਬ ਕਿ ਜਿਹਨੂੰ ਵੀ ਤੁਸੀਂ ਫੋਨ ਲਾਇਆ, ਹਰ ਕੋਈ ਲਾਰੇ ਲਾ ਰਿਹਾ।
ਕੋਈ ਨਹੀਂ ਅਟੈਂਡ ਕਰ ਰਿਹਾ, ਅਟੈਂਡ ਹੀ ਨਹੀਂ ਕਰ ਰਿਹਾ ਕੋਈ। ਆ ਮੈਂ ਸੁਣਾ ਦਿੰਦਾ ਸਾਰਿਆਂ ਦੀ, ਸੁਣਨੀ ਆ ਤਾਂ ਸਾਰੀ ਇੱਥੇ ਮੋਬਾਈਲ ਤੇ ਆ ਰਹੀ ਹੈ। ਕੋਈ ਵੀ ਅਟੈਂਡ ਨਹੀਂ ਕਰ ਰਿਹਾ।
ਤੇ ਪਾਣੀ ਵੀ ਨਹੀਂ ਆ ਰਿਹਾ?
ਪਾਣੀ ਵੀ ਨਹੀਂ ਆ ਰਿਹਾ, ਬਿਜਲੀ ਵੀ ਨਹੀਂ ਆ ਰਹੀ, ਕੁਝ ਵੀ ਨਹੀਂ ਹੈ, ਪੱਖੇ ਵੀ ਨਹੀਂ ਚੱਲ ਕੰਮ ਹੁੰਦਾ ਸਾਰਾ। ਜੋ ਹੈ ਹੋਮਵਰਕ ਹੋ ਹੀ ਨਹੀਂ ਰਿਹਾ। ਕੰਮ ਸਵੇਰ ਦਾ ਮੇਰਾ ਕੱਲ੍ਹ ਦਾ ਬੰਦ ਹੈ ਸਾਰਾ। ਤਾਂ ਇੰਨਾ ਮੁਸ਼ਕਲ ਹੈ ਕਿ ਨਾ ਅਸੀਂ ਉਹ ਖਬਰਾਂ ਸੁਣ ਸਕੀਏ, ਨਾ ਕੋਈ ਅਸੀਂ ਗੱਲ ਕਰ ਸਕੀਏ। ਔਰ ਪੱਖੇ ਵੀ ਨਹੀਂ ਹੈ, ਪੱਖੇ ਹੋਰ ਕੀ, ਕੁਝ ਤਾਂ ਹੋਣਾ ਚਾਹੀਦਾ ਸਾਨੂੰ। ਬੁਰਾ ਹਾਲ ਹੈ, ਇੰਨਾ ਬੁਰਾ ਹਾਲ ਹੈ ਕਿ ਗਰਮੀ ਦੇ ਨਾਲ ਨਹਾਉਂਦੇ ਹਾਂ ਅਸੀਂ।
ਤੇ ਇੱਥੋਂ ਦੇ ਸਰਪੰਚ ਨਾਲ ਕੋਈ ਰਾਬਤਾ ਹੋਇਆ ਤੁਹਾਡਾ?
ਸਰਪੰਚ ਤਾਂ ਅੱਜ ਕੱਲ੍ਹ ਹੈ ਹੀ ਨਹੀਂ ਇੱਥੇ, ਉਹ ਰਹਿੰਦਾ ਉੱਤੇ ਚੰਡੀਗੜ੍ਹ। ਨਾ ਸਰਪੰਚ ਦਾ ਫੈਮਿਲੀ, ਉਹ ਨਹੀਂ ਅਟੈਂਡ ਕਰਦੇ ਕਿਸੇ ਨੂੰ।
ਤੇ ਕੌਣ ਜ਼ਿੰਮੇਵਾਰ ਹੈ ਇਸ ਇਲਾਕੇ ਦਾ?
ਇੱਥੇ ਤਾਂ ਜ਼ਿੰਮੇਵਾਰ ਐਮਐਲਏ ਨੂੰ ਅਸੀਂ ਰਿੰਗ ਕਰਤਾ, ਹੋਰ ਅਸੀਂ ਤੇ ਵੱਡੇ ਕਿਹਨੂੰ ਕਰੀਏ?
ਐਮਐਲ
ਜੇ ਨੂੰ ਅਸੀਂ ਰਿੰਗ ਕਰਤਾ, ਸੀ ਨੂੰ ਅਸੀਂ ਰਿੰਗ ਕਰਤਾ। ਔਰ ਪਾਵਰ ਹਾਊਸ ਤਾਂ ਦੇਖ ਲਓ ਹੁਣ ਬਾਰ-ਬਾਰ ਆ ਵੀ ਰਿਹਾ, ਹੁਣ ਸੁਣ ਨਹੀਂ ਰਿਹਾ।
ਰਾਹ ਸੁਣ ਲਿਆ, ਚਲੋ ਠੀਕ ਹੈ ਜੀ, ਧੰਨਵਾਦ ਜੀ।
ਹਾਂ, ਤੇ
ਆਓ, ਕਿਹੜੀ ਜਗ੍ਹਾ ਰਹਿੰਦੇ ਹੋ ਸਰ?
ਵਿਜੇ ਕੁਮਾਰ ਮੇਰਾ ਨਾਮ ਹੈ। 1924 ਬਸੰਤ ਐਵਨਿਊ ਦਾ ਰੈਜ਼ੀਡੈਂਟ ਅਸੀਂ।
ਹਾਂ,
ਤੇ ਕੱਲ ਰਾਤ ਦੀ ਲਾਈਟ ਗਈ ਹੈ, ਜਦੋਂ ਝੱਖੜ ਆਇਆ ਸੀ, ਉਸ ਤੋਂ ਬਾਅਦ ਮੁੜ ਕੇ ਲਾਈਟ ਨਹੀਂ ਆਈ। ਸਾਰੀ ਰਾਤ ਜੋ ਇਨਵਰਟਰ ਵੀ ਸੀ ਉਹ ਵੀ ਫੁੱਕ ਫੱਕ ਗਏ। ਤੇ ਹੁਣ ਸਵੇਰ ਦਾ ਨਾ ਪਾਣੀ ਹੈ ਤੇ ਨਾ ਬਿਜਲੀ ਹੈ, ਨਾ ਜੰਗਲ ਪਾਣੀ ਜਾ ਸਕੇ ਆ ਤੇ ਨਾ ਕੋਈ ਖਾਧਾ ਪੀਤਾ। ਬਸ ਆਹ ਹਾਲ ਹੈ ਸਾਡੇ।
ਤੇ ਕਹਿਣ ਦਾ ਮਤਲਬ ਪਰੇਸ਼ਾਨੀ ਕਾਫੀ ਆ ਰਹੀ ਹੈ।
ਪਰੇਸ਼ਾਨੀ ਕੀ ਆ? ਪਰੇਸ਼ਾਨੀ ਤੇ ਦੱਸੀ ਜਾਂਦੇ ਆ।
ਤੇ ਬਿਜਲੀ ਵਿਭਾਗ ਨੂੰ ਕੰਪਲੇਂਟ ਨਹੀਂ ਕੀਤੀ?
ਕੰਪਲੇਂਟ ਮੈਂ ਕਹਿੰਦਾ ਉਹਦੇ 70 ਵਾਰੀ, ਉਹਦੇ 1912 ਤੇ ਕੰਪਲੇਂਟ ਕਰਦੇ, ਵਿਅਸਤ ਆ, ਵਿਅਸਤ ਆ, ਵਿਅਸਤ
ਅਸੀਂ ਅਟੈਂਡ ਹੀ ਨਹੀਂ ਕਰਦੇ ਜੀ, ਉੱਕਾ ਹੀ ਨਹੀਂ ਅਟੈਂਡ ਕਰਦੇ।
ਕਿੰਨੇ ਵਜੇ ਦੀ ਲਾਈਟ ਗਈ ਹੈ?
ਤਕਰੀਬਨ 8 8:30 ਵਜੇ ਝੱਖੜ ਆਇਆ ਸੀਗਾ।
ਹੁਣ ਕਿੰਨਾ ਸਮਾਂ ਹੋ ਚੁੱਕਾ ਹੈ?
ਦੇਖ ਲਓ, 12 ਘੰਟੇ, 24 ਘੰਟੇ, ਹਾਂ।
ਠੀਕ ਹੈ।
ਰਾਤ ਨੂੰ 24 ਘੰਟੇ ਹੋ ਜਾਣੇ ਆ ਤੁਹਾਡੇ ਸਾਹਮਣੇ ਹੁਣ।
ठीक है जी, धन्यवाद।
मेरा सुमन मौर्य।
मौर्य जी, क्या लाइट कब की गई हुई है और कितनी परेशानी आ रही है?
अरे, लाइट तो कल की गई हुई है, बहुत परेशानी आ रही है भाई, पानी की बड़ी दिक्कत हो रही है, बच्चे परेशान हो रहे हैं और घर में पानी की सबसे ज़्यादा प्रॉब्लम्स आती है।
तो दिक्कत कितनी भी पानी और गाड़ी उड़ी कारपोरेशन से कभी किसी ने भेजा और नहीं भेजा?
कुछ भी नहीं, कुछ भी नहीं, कुछ भी नहीं भेजा है।
तो कैसा गुजारा चल रहा है आप लोगों का?
गुजारा देख लो क्या गुजारा चल रहा है और क्या।
तो परेशानी हो रही है?
परेशानी क्यों नहीं है, परेशानी है।
तो लाइट भी नहीं आई अभी तक?
कुछ भी नहीं आई।
सुनवाई नहीं होती है।
कौन सी कॉलोनी है जी?
रूपनगर। ये रूपनगर है। हाँ जी।
फोन भी नहीं उठा।
ਮੈਡਮ, ਕੀ ਨਾਮ ਹੈ ਤੁਹਾਡਾ, ਕਿਹੜੀ ਜਗ੍ਹਾ ਰਹਿੰਦੇ ਜੀ ਤੁਸੀਂ?
नेहा लिखा।
ਕਿਹੜੀ ਜਗ੍ਹਾ ਰਹਿੰਦੇ ਹੋ?
1924 बसंत एवेन्यू।
ਹਾਂਜੀ, ਇਹ ਦਿੱਕਤ ਪ੍ਰੋਬਲਮ ਕਦੋਂ ਤੋਂ ਆ ਰਹੀ ਜੀ?
रात को 8:15 बजे से।
ਅੱਛਾ, ਲਾਈਟ ਨਹੀਂ ਹੈਗੀ?
नहीं।
ਤੇ ਪਾਣੀ?
लाइट नहीं है, पानी बाद में ख़त्म हो गया जो भरा हुआ था टैंकी में, बच्चों ने यूज़ कर लिया। घर में छोटे छोटे चार बच्चे हैं हमारे घर में, कोई बच्चा सोया नहीं है, सारे सारी सारी रात जागे हुए हैं। कोई फ़ोन में हमारे चार्जिंग नहीं है, कुछ नहीं है, बहुत परेशानी हुई हुई है पानी की।
बिजली विभाग में भी कंप्लेन की?
बिजली विभाग में कई बार फ़ोन में कर लिया, कोई फ़ोन नहीं उठा रहा।
ਕੋਈ ਰਿਸਪੌਂਸ?
कोई रिस्पॉन्स नहीं है, ज़ीरो रिस्पॉन्स।
ਮੰਗ ਕੀ ਹੁਣ ਪ੍ਰਸ਼ਾਸਨ ਤੋਂ, ਕਿਸ ਤਰੀਕੇ ਅਰੇਂਜ ਹੋਣਾ ਚਾਹੀਦਾ ਤਾਂ ਕਿ ਪਾਣੀ ਵਗੈਰਾ ਆਵੇ?
हाँ जी।
कोई दिक्कत है किसी को कंप्लेंट वगैरह का जाके सरपंच को, कोई भी एमसी को, एमएलए को पहुंच लगाई है आप लोगों ने?
बहुत बार लगाई है, कोई नहीं सुनवाई है, बिल्कुल कोई सुनवाई नहीं है, ज़ीरो।
जी, धन्यवाद। ਨਾਮ ਹੈ ਤੁਹਾਡਾ?
संजय।
ਸਰ, ਕੀ ਦਿੱਕਤਾਂ ਆ ਰਹੀਆਂ ਜੀ?
कल से लाइट ही नहीं है, लाइट पावर ही नहीं आ रहा है और कंप्लेंट्स भी की है, कंप्लेंट का कोई जवाब नहीं। जैसे कि उन्होंने कहा किसी को भी ट्राई करो, कोई जवाब ही नहीं है। और इन्वर्टर सारे बैठ गए, ठीक है, पानी भी नहीं आ रहा है। तो अभी मैं सुबह निकला, अभी आया हूँ दोपहर को लंच के लिए, तो देखा लाइट भी नहीं है। अभी सारा मतलब सारे बर्तन पड़े हुए हैं।
ਹੁਣ ਤੱਕ ਕਿੰਨਾ ਸਮਾਂ ਹੋ ਚੁੱਕਾ ਲਾਈਟ ਨਹੀਂ ਹੈ ਇਸ ਏਰੀਆ ਦੇ ਵਿੱਚ?
मतलब कल 8-9 बजे गई है लाइट, अभी तक नहीं आई है लाइट, तो 24 घंटे होने वाले हैं।
तो किसी के आगे पहुंच लगाई कोई बिजली विभाग के, कोई वाटर फ्लो वालों के पास?
जैसा कि सभी ने ट्राई किया है, कोई जवाब नहीं मिल रहा है। और कंप्लेंट में रजिस्टर जैसे ऐप में है, ऐप में आगे वो कंप्लेंट किसी को फॉरवर्ड ही नहीं की है, मतलब किसी को असाइन ही नहीं किया गया दो बार। ऐसी इतनी कंप्लेंट सभी यहाँ के गई हुई है, वो असाइन ही नहीं किया किसी को ठीक करने के लिए, कोई फॉल्ट का भी नहीं पता चल रहा है कब है।
कौन सा एरिया?
ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ, on air.